ਚਾਚੀ ਜੀ, ਆਪਣੀ ਉਦੋਂ ਗੱਲ ਹੋਈ ਤਾਂ ਬਹੁਤ ਸਭ ਕੋਈ ਭਾਵੁਕ ਹੈ। ਨਹੀਂ ਚਾਚੀ ਜੀ, ਤੁਸੀਂ ਪਲੀਜ਼ ਰੋਣਾ ਨਹੀਂ, ਚਲੋ ਭਾਣਾ ਮੰਨਣ। ਨਾ ਨਾ, ਤੁਸੀਂ ਰੋਣਾ ਨਹੀਂ। ਦਿਲ ਵੀ ਨਹੀਂ ਕਰਦਾ ਵੀ ਕਿਸੇ ਨੂੰ ਇਹ ਕਹੀਏ ਵੀ ਰੋਣਾ ਨਹੀਂ, ਕਿਉਂਕਿ ਅੱਜ ਸੱਚੀ ਹਰ ਇੱਕ ਦਾ ਮਨ ਭਰਿਆ ਹੋਇਆ। ਇਹ ਚਾਚੀਆਂ, ਤਾਈਆਂ, ਇਹ ਵੱਡੇ ਭਰਾ, ਇਹ ਪਿੰਡ ਵਾਸੀ, ਹਰ ਕੋਈ ਨੇ ਜਿਹੜੇ ਅੱਜ ਉਦਾਸ ਨੇ। ਗਲੀਆਂ ਉਦਾਸ ਹੋ ਗਈਆਂ ਨੇ ਪਿੰਡ ਪੋਨਾ ਦੀਆਂ, ਕਿ ਇੱਥੋਂ ਦਾ ਰਾਜਵੀਰ ਜਵੰਦਾ ਜਿੰਨੇ ਦਿਨ ਤੋਂ ਵੈਂਟੀਲੇਟਰ ਤੇ ਆ, ਕੋਈ ਐਸਾ ਪਿੰਡ ਨਹੀਂ ਹੋਣਾ ਜਿੱਥੇ ਉਸ ਦੀਆਂ ਅਰਦਾਸਾਂ ਉਸ ਲਈ ਨਾ ਕੀਤੀਆਂ ਗਈਆਂ ਹੋਣ, ਉਸ ਲਈ ਦੁਆਵਾਂ ਨਾ ਕੀਤੀਆਂ ਗਈਆਂ ਹੋਣ। ਅੱਜ ਵੀ ਪਿੰਡ ਦੇ ਵਿੱਚ ਅਖੰਡ ਪਾਠ ਸਾਹਿਬ ਜਿਹੜੇ ਪ੍ਰਕਾਸ਼ ਕਰਵਾਏ ਗਏ ਸੀ, ਉਹਨਾਂ ਦਾ ਅੱਜ ਅਖੰਡ ਪਾਠ ਸਾਹਿਬ ਦੇ ਵਿੱਚ ਭੋਗ ਪਿਆ। ਤੇ ਜਦੋਂ ਹੀ ਅਸੀਂ ਵੀ ਰਾਹ 'ਚ ਆ ਰਹੇ ਸੀ ਤਾਂ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ। ਖਬਰ ਸਾਂਝੀ ਕਰਨ ਨੂੰ ਦਿਲ ਨਹੀਂ ਕਰਦਾ ਸੀ, ਪਰ ਇੱਥੇ ਆ ਕੇ ਇਹ ਤਸਵੀਰਾਂ ਤੁਹਾਨੂੰ ਵਿਖਾਉਣੀਆਂ ਪੈ ਰਹੀਆਂ ਨੇ। ਸਾਡੇ ਵੀ ਮਨ ਦੇ ਵਿੱਚ ਬੜੀ ਇਸ ਚੀਜ਼ ਦਾ ਹੁਲਾਰਾ ਸੀਗਾ ਕਿ ਰਾਜਵੀਰ ਜਵੰਦਾ ਦੀ ਰਾਹ ਤੱਕਦੇ ਸੀ, ਉਡੀਕਦੇ ਸੀ ਕਿ ਰਾਜਵੀਰ ਜਵੰਦਾ ਸਿਹਤਯਾਬ ਹੋ ਕੇ ਆ ਜੇ, ਸਾਲ ਖਾੜੇ ਵੀ ਨਾ ਲਾਵੇ, ਦੋ ਸਾਲ ਨਾ ਗਾਵੇ। ਇਦਾਂ ਦੀਆਂ ਵੀ ਸਭ ਸੋਚਦੇ ਸੀ ਵੀ ਇੱਕ ਵਾਰ ਪਰਿਵਾਰ ਦੇ ਵਿੱਚ ਆ ਜੇ, ਪਿੰਡ ਵਾਲਿਆਂ ਨੂੰ ਵੀ ਖੁਸ਼ੀ ਮਿਲ ਜੇ, ਪਰਿਵਾਰ ਨੂੰ ਵੀ, ਉਹਦੇ ਚਾਹਣ ਵਾਲਿਆਂ ਨੂੰ। ਪਰ ਇਹ ਖਬਰ ਸੱਚ ਨਾ ਹੋ ਸਕੀ। ਤਾਂ ਸਰਪੰਚ ਸਾਹਿਬ, ਤੁਹਾਡਾ ਤਾਂ ਬਹੁਤ ਕਰੀਬੀ, ਅੱਜ ਕਹਿ ਸਕਦੇ ਹਾਂ ਦੁਨੀਆ ਉਜੜ ਗਈ ਹੈ ਜੀ।
ਬਿਲਕੁਲ ਜੀ, ਬਿਲਕੁਲ।
ਅਹ ਕੁਛ ਕੀ ਕਹੀਏ, ਜਜ਼ਬਾਤ ਮੁੱਕ ਗਏ।
ਉਡੀਕਦੇ ਸੀਗੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀਗੇ, ਆਈ ਵੀ ਤੰਦਰੁਸਤ ਹੋਵੇ ਤੇ ਠੀਕ ਹੋ ਕੇ ਘਰ ਆਵੇ। ਸਮਾਪਤੀ ਤੋਂ ਪਹਿਲਾਂ ਹੀ ਸਾਨੂੰ ਬੜੀ
ਲੱਗਦਾ ਜੀ, ਮਤਲਬ ਹੁਣ ਇੱਥੇ ਕਿਵੇਂ ਅਰਦਾਸਾਂ ਦੀ ਵੀ ਘਾਟ ਨਹੀਂ ਕਹਿ ਸਕਦੇ। ਹੁਣ ਇੱਥੇ ਤਾਂ ਰੱਬ ਅੱਗੇ ਕੋਈ ਜ਼ੋਰ ਨਾ ਚੱਲਣ ਵਾਲੀ ਗੱਲ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਨੇ ਤਾਂ ਅਰਦਾਸ, ਮੈਨੂੰ ਲੱਗਦੀ ਪਾਠ ਕਈਆਂ ਨੇ ਤਾਂ ਜਿੰਨੇ ਹੈਗੇ ਸਭ ਨੇ ਇੰਨੇ ਪਾਠ ਸੁੱਖ ਲਏ, ਅਖੰਡ ਪਾਠ ਸਾਹਿਬ ਸੁੱਖ ਲਏ।
ਦੇਖੋ ਜੀ, ਹੁਣ ਉੱਪਰ ਵਾਲਾ ਹੀ ਜਾਣਦਾ ਵੀ ਕਿਸ ਕੰਮ 'ਚ ਭਲਾ ਸੀ। ਉਹ ਸਭ ਤੋਂ ਬੇਅੰਤ ਆ, ਉਹੀ ਜਾਣ ਸਕਦਾ ਵੀ ਉਹਦੀ ਕਿੱਥੇ ਨਹੀਂ ਜ਼ਿਆਦਾ ਜ਼ਰੂਰਤ ਸੀ, ਜਿਹੜਾ ਉਹ ਸਾਤੋਂ ਲੈ ਗਿਆ ਖੋਹ ਕੇ।
ਪਹਿਲਾਂ ਉਹਨਾਂ ਦੇ ਪਿਤਾ ਕਰਮ ਸਿੰਘ ਜੀ ਇਸ ਦੁਨੀਆ ਤੋਂ ਚੱਲ ਵਸੇ, ਹਜੇ ਉਹਨਾਂ ਨੂੰ ਕੁਝ ਸਮਾਂ ਹੋਇਆ ਸੀਗਾ। ਉਹਨਾਂ ਦੀ ਤੁਸੀਂ ਵੀਡੀਓ ਜਿੱਥੇ ਉਹ ਕਹਿੰਦੇ ਸੀ ਕਿ ਦਾਰੂ ਪੀਣੀ ਮਾੜੀ ਗੱਲ ਆ, ਮੈਂ ਪਿਤਾ ਨੂੰ ਕਹਿੰਦਾ ਰਹਿਣਾ ਜਾਨ ਇਹ ਤਾਂ ਬਹੁਤ ਕੀਮਤੀ ਆ, ਤਾਂ ਲੱਗਦਾ ਵੀ ਜਵੰਦਾ ਦੀ ਵੀ ਜਾਨ ਤਾਂ ਉਨੀ ਕੀਮਤੀ ਸੀ, ਪਤਾ ਨਹੀਂ ਕਿਹੜੇ ਭੰਗ ਦੇ ਭਾਣੇ ਕਹਿ ਸਕਦੇ ਆ।
ਦੇਖੋ ਜੀ, ਕੁਛ ਨਹੀਂ ਕਿਹਾ ਜਾ ਸਕਦਾ ਹੁਣ ਕੀ ਭਾਣਾ ਵਾਪਰਿਆ, ਕਿੱਦਾਂ ਇਹ ਹੋ ਗਿਆ। ਉਹ ਤਾਂ ਹਮੇਸ਼ਾ ਹੀ ਆਪਦੇ ਆਪ ਨੂੰ ਸੇਫ ਰੱਖ ਕੇ ਚੱਲਦਾ ਸੀ, ਪਰ ਅਚਾਨਕ ਹੋਣੀ ਜਿਹੜੇ ਟਾਈਮ ਹਮੇਸ਼ਾ ਚੰਗੇ ਬੰਦਿਆਂ ਦੀ ਲੋੜ ਰਹਿੰਦੀ ਹੈ ਇੱਥੇ, ਚੰਗੇ ਸਾਥ ਛੱਡ ਕੇ ਤੁਰ ਜਾਂਦੇ।
ਦੀਪ ਸੰਦੀਪ, ਬੇਹੱਦ ਭਾਵੁਕ ਮਨ ਦੇ ਨਾਲ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਰਾਜਵੀਰ ਜਵੰਦਾ, ਜੋ ਕਿ ਕਾਫੀ ਦਿਨਾਂ ਤੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਉਹਨਾਂ ਦੇ ਪਿੰਡ ਪੋਨਾ ਦੇ ਵਿੱਚ ਮੌਜੂਦ ਆ। ਆ ਗੇਟ ਆ, ਜਿਹੜੀਆਂ ਦਰੀਆਂ ਤੁਸੀਂ ਦੇਖ ਰਹੇ ਹੋ, ਕਦੇ ਰਾਜਵੀਰ ਜਵੰਦਾ ਦੇ ਖੁਸ਼ੀਆਂ ਖੇੜਿਆਂ ਜਦੋਂ ਕੋਈ ਵਾਰੀ ਪ੍ਰੋਗਰਾਮ ਹੁੰਦਾ ਤਾਂ ਉਦੋਂ ਵਿਛਣੀਆਂ ਸੀ, ਪਰ ਬੜੇ ਭਾਵੁਕ ਮਨ ਦੇ ਨਾਲ ਪਿੰਡ ਵਾਲੇ ਵੀ ਇਹ ਚੀਜ਼ਾਂ ਨੂੰ ਕਰ ਰਹੇ ਨੇ। ਬਹੁਤ ਦੁੱਖ ਆ, ਪਿੰਡ ਦੇ ਸਰਪੰਚ ਸਾਹਿਬ ਵੀ ਨੇ ਜਿਹੜੇ ਸਭ ਕੋਈ ਜਿਵੇਂ ਜਿਵੇਂ ਖਬਰ ਪਤਾ ਲੱਗੀ ਆ ਤਾਂ ਤੁਸੀਂ ਦੇਖ ਲਓ ਵੀ ਲੋਕ ਵੀ ਆਉਣੇ ਇਕੱਠੇ ਹੋ ਗਏ ਨੇ ਇੱਥੇ, ਪਿੰਡ ਵਾਸੀ ਵੀ ਨੇ ਜਿਹੜੇ।
ਹਰ ਪਿੰਡ ਆ ਜਿਹੜਾ ਉਹ ਚਾਹੁੰਦਾ ਹੈ ਕਿ ਉਸਦਾ ਕੋਈ ਵੀ ਜੀ ਆ ਜਿਹੜਾ ਖੁਸ਼ੀਆਂ ਦੇ ਵਿੱਚ ਵਸੇ, ਪਰ ਪੋਨਾ ਪਿੰਡ ਦਾ ਉਹ ਨੌਜਵਾਨ ਰਾਜਵੀਰ ਜਵੰਦਾ, ਜਿਸ ਨੇ ਪੋਨਾ ਪਿੰਡ ਨੂੰ ਬੁਲੰਦੀਆਂ ਤੇ ਪਹੁੰਚਾਇਆ, ਆਪਣੇ ਗੀਤਾਂ ਦੇ ਨਾਲ ਇਸ ਪਿੰਡ ਨੂੰ ਮਕਬੂਲ ਕੀਤਾ, ਪਰ ਅੱਜ ਇਸ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਸਵੇਰੇ ਹੀ ਹਰ ਰੋਜ਼ ਜਦੋਂ ਅਸੀਂ ਵੀ ਉੱਠਦੇ ਸੀ ਤਾਂ ਸਾਨੂੰ ਵੀ ਇਹ ਹੁੰਦਾ ਸੀ ਕਿ ਕੋਈ ਸੁੱਖ ਦਾ ਸੁਨੇਹਾ ਹੀ ਰਾਜਵੀਰ ਜਵੰਦਾ ਵਨੀਓ ਆਵੇ, ਰਾਜਵੀਰ ਜਵੰਦਾ ਸਿਹਤਯਾਬ ਹੋਵੇ। ਪੰਜਾਬ ਦੇ ਕੱਲੇ-ਕੱਲੇ ਜੀ ਨੇ ਉਹਨਾਂ ਦੇ ਲਈ ਅਰਦਾਸਾਂ ਕਰੀਆਂ, ਪਰ ਹਿਰਦਾ ਇਸ ਸਮੇਂ ਬੇਹੱਦ ਭਾਵੁਕ ਹੈ, ਬੋਲਣ ਨੂੰ ਜੀ ਨਹੀਂ ਕਰਦਾ, ਪਰ ਤੁਹਾਡੇ ਤੱਕ ਖਬਰ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਆ, ਸਾਡਾ ਕੰਮ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਰਪੰਚ ਸਾਹਿਬ ਵੀ ਜਿਹੜੇ ਆਹ ਦਰੀਆਂ ਵਿਛਾਉਣੀਆਂ ਪੈ ਰਹੀਆਂ ਨੇ। ਇਹ ਰਾਜਵੀਰ ਜਵੰਦਾ ਦਾ ਘਰ ਹੈ। ਇੱਥੇ ਰਾਜਵੀਰ ਜਵੰਦਾ ਖੇਡਿਆ, ਜਵਾਨ ਹੋਇਆ, ਸਭ ਕੁਝ ਕੀਤਾ। ਤਾਂ ਹਰ ਕੋਈ ਇਸ ਸਮੇਂ ਜਿਹੜਾ ਭਾਵੁਕ ਆ। ਮਾਂ ਮਾਵਾਂ ਦੇ ਦੁੱਖ ਵੈਸੇ ਨਹੀਂ ਝੱਲੇ ਜਾਂਦੇ। ਅਮਨ ਨੂੰ ਮੈਂ ਕਹੂੰਗਾ।
ਸੰਗਤ ਜੀ, ਜਦੋਂ ਹੀ ਮੈਂ ਕੰਮ ਕਰਕੇ ਆਪਣਾ ਫੋਨ ਚੱਕਿਆ ਤਾਂ ਮੇਰੇ ਸਾਹਮਣੇ ਇਹ ਖਬਰ ਆਈ ਕਿ ਰਾਜਵੀਰ ਜਵੰਦਾ ਜੀ ਇਸ ਦੁਨੀਆ 'ਤੇ ਨਹੀਂ ਰਹੇ ਹੈਗੇ, ਆਪਣੇ ਪੰਜਾਬ ਦੇ ਗਾਇਕ। ਇਹ ਸੁਣ ਕੇ ਬਹੁਤ ਹੀ ਦੁੱਖ ਹੋਇਆ ਕਿਉਂਕਿ ਬਹੁਤ ਵਧੀਆ ਸਿੰਗਰ ਸੀ, ਗਾਇਕ ਸੀ ਅਤੇ ਤੁਹਾਨੂੰ ਪਤਾ ਕਿ ਇਹ ਵਿਆਹੇ ਹੋਏ ਸੀ, ਇਹਨਾਂ ਦੇ ਬੱਚੇ ਵੀ ਨੇ ਅਤੇ ਵਿਚਾਰੇ ਬੱਚਿਆਂ ਦੇ ਸਿਰ ਤੋਂ ਉਹਨਾਂ ਦੇ ਬਾਪ ਦਾ ਜਿਹੜਾ ਹੱਥ ਆ ਉਹ ਚੁੱਕਿਆ ਗਿਆ। ਪਹਿਲਾਂ ਇਹਨਾਂ ਦੇ ਬਾਪ ਜੀ ਗੁਜ਼ਰੇ, ਹੁਣ ਇਹ ਖੁਦ ਗੁਜ਼ਰ ਗਏ, ਹੈ ਨਾ। ਰੱਬ ਚੰਗੇ ਬੰਦਿਆਂ ਨੂੰ ਬਹੁਤ ਛੇਤੀ ਲੈ ਜਾਂਦਾ ਅਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿਹੜਾ ਲੋਕਾਂ ਨੇ ਆਪਣੇ ਕਰੀਬੀਆਂ ਦੀ ਮੌਤ ਹੁੰਦੀ ਦੇਖੀ ਆ, ਉਹ ਇਸ ਚੀਜ਼ ਦਾ ਬਹੁਤ ਚੰਗੀ ਤਰ੍ਹਾਂ ਅਹਿਸਾਸ ਕਰ ਸਕਦੇ ਆ ਕਿ ਹੁਣ ਇਹਨਾਂ ਦੇ ਪਰਿਵਾਰ 'ਤੇ ਕੀ ਗੁਜ਼ਰ ਰਹੀ ਹੋਵੇਗੀ, ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਕਿੰਨਾ ਜ਼ਿਆਦਾ ਦੁੱਖ ਹੋਵੇਗਾ। ਬਹੁਤ ਹੀ ਮੰਦਭਾਗੀ ਖਬਰ ਹੈ ਇਹ ਜੋ ਸਾਹਮਣੇ ਆਈ ਹੈ। ਬਿਲਕੁਲ ਹੀ ਮਨ ਉਦਾਸ ਕਰਕੇ ਰੱਖ ਦਿੱਤਾ ਹੈ ਇਸ ਖਬਰ ਨੇ ਅਤੇ ਬਹੁਤ ਦਿਨਾਂ ਤੋਂ ਇਹ ਆਪਣੀ ਜ਼ਿੰਦਗੀ ਦੀ ਲੜਾਈ ਜਿਹੜੀ ਲੜ ਰਹੇ ਸੀ, ਪਰ ਇਹ ਹਾਰ ਗਏ, ਇਹਨਾਂ ਦੀ ਜਿੱਤ ਨਹੀਂ ਹੋਈ। ਲੋਕਾਂ ਦੀਆਂ ਅਰਦਾਸਾਂ ਕਿਸੇ ਕੰਮ ਨਹੀਂ ਆਈਆਂ। ਵਾਹਿਗੁਰੂ ਦੇ ਭਾਣੇ ਨੂੰ ਮੰਨਣਾ ਹੀ ਪੈਣਾ, ਉਸਦੇ ਹੁਕਮ ਦੇ ਵਿੱਚ ਚੱਲਣਾ ਹੀ ਪੈਣਾ। ਵਾਹਿਗੁਰੂ ਨੂੰ ਜੋ ਮਨਜ਼ੂਰ ਸੀ ਸੰਗਤ ਜੀ ਉਹੀ ਹੋਇਆ ਹੈ, ਜੋ ਉਸਦੇ ਹੁਕਮ ਵਿੱਚ ਸੀ ਉਹ ਹੁਕਮ ਪੂਰਾ ਹੋਇਆ ਹੈ। ਸੰਗਤ ਜੀ, ਉਹਨਾਂ ਦੇ ਹੁਕਮ ਵਿੱਚ ਹੀ ਇਨਸਾਨ ਆਉਂਦਾ ਹੈ, ਉਹਨਾਂ ਦੇ ਹੁਕਮ ਵਿੱਚ ਹੀ ਇਨਸਾਨ ਜਾਂਦਾ ਹੈ, ਉਸ ਤੋਂ ਬਾਹਰ ਕੁਛ ਵੀ ਨਹੀਂ ਹੈ। ਇਹ ਸਿਰਫ ਉਹਨਾਂ ਦੇ ਰੱਬ ਭਾਣਾ ਮੰਨਣ ਦੀ ਸਮਰੱਥ ਬਖਸ਼ੇ ਉਹਨਾਂ ਨੂੰ, ਉਹਨਾਂ ਨੂੰ ਭਾਣਾ ਮੰਨਣ ਦੇ ਲਈ ਇੰਨੇ ਜੋ ਕਰੇ ਕਿ ਉਹ ਮੰਨ ਸਕਣ ਭਾਣਾ, ਉਹਨਾਂ ਦੇ ਪਰਿਵਾਰ ਨੂੰ ਇੰਨੇ ਜੋ ਕਰਨ। ਸੰਗਤ ਜੀ, ਵਾਹਿਗੁਰੂ ਉਹਨਾਂ ਦੇ ਪਰਿਵਾਰ 'ਤੇ ਕਿਰਪਾ ਕਰੇ ਅਤੇ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਮਿਲੇ। ਸਾਰੀ ਸੰਗਤ ਨੇ ਜ਼ਰੂਰ ਸੱਚੇ ਦਿਲੋਂ ਅਰਦਾਸ ਕਰਨੀ ਹੈ ਕਿ ਰਾਜਵੀਰ ਜਵੰਦਾ ਦੀ ਆਤਮਾ ਨੂੰ ਜ਼ਰੂਰ ਸ਼ਾਂਤੀ ਮਿਲੇ। ਸੰਗਤ ਜੀ, ਇਸ ਤੋਂ ਇਲਾਵਾ ਮੈਂ ਕੁਛ ਨਹੀਂ ਕਹਿਣਾ ਹੈ। ਇਹੀ ਮੈਂ ਕਹਿਣਾ ਹੈ ਕਿ ਪਰਮਾਤਮਾ ਇਹਨਾਂ ਦੀ ਜਿਹੜੀ ਆਤਮਾ ਹੈ ਉਹਨਾਂ ਨੂੰ ਸ਼ਾਂਤੀ ਸ਼ਾਂਤੀ ਬਖਸ਼ੇ ਅਤੇ ਉਹਨਾਂ ਨੂੰ ਚੰਗਾ ਜੀਵਨ, ਹੋਰ ਸੋਹਣਾ ਜੀਵਨ ਮਿਲ ਸਕੇ। ਸੰਗਤ ਜੀ, ਧੰਨਵਾਦ ਜੀ।